M Jeet Media channel ਵੱਲੋਂ ਆਪ ਸਭ ਦਾ ਸਵਾਗਤ ਹੈ। ਨਿਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਵੱਲੋਂ ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਵਿਖੇ ਸਫਾਈ ਅਭਿਆਨ ਚਲਾਇਆ ਗਿਆ। ਸੰਤ ਨਿਰੰਕਾਰੀ ਮਿਸ਼ਨ ਫਿਰੋਜ਼ਪੁਰ ਜ਼ੋਨ ਦੇ ਇੰਚਾਰਜ ਨਰਿੰਦਰ ਸਿੰਘ ਗਿੱਲ ਅਤੇ ਗੁਰਮੀਤ ਸਿੰਘ ਨੇ ਕਿਹਾ ਕਿ 23 ਫਰਵਰੀ ਨੂੰ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਵਸ ਮੌਕੇ ਮਾਤਾ ਸੁਦੀਕਸ਼ਾ ਜੀ ਅਤੇ ਰਾਜਪਿਤਾ ਰਮਿਤ ਜੀ ਦੇ ਆਸ਼ੀਰਵਾਦ ਸਦਕਾ ਪੂਰੇ ਦੇਸ਼ ਵਿੱਚ ਸਫਾਈ ਅਭਿਆਨ ਚਲਾਇਆ ਗਿਆ। ਇਹ ਸਫਾਈ ਅਭਿਆਨ ਪ੍ਰੋਜੈਕਟ ਅੰਮ੍ਰਿਤ ਅਧੀਨ ਸਵਛ ਜਲ, ਸਵਛ ਮਨ ਦੀ ਸ਼ੁਰੂਆਤ ਹੁਸੈਨੀਵਾਲਾ ਬਾਰਡਰ ਤੇ ਕੀਤੀ ਗਈ। ਇਹ ਅਭਿਆਨ 7 ਵਜੇ ਤੋਂ 2 ਵਜੇ ਤੱਕ ਚੱਲਿਆ। 450 ਦੇ ਕਰੀਬ ਸੇਵਾਦਾਰਾਂ ਨੇ ਇਸ ਵਿੱਚ ਭਾਗ ਲਿਆ। ਇਸ ਪ੍ਰੋਜੈਕਟ ਦਾ ਉਦੇਸ਼ ਪਾਣੀ ਦੀ ਸੰਭਾਲ ਅਤੇ ਸਫਾਈ ਪ੍ਰਤੀ ਜਾਗਰੂਕ ਕਰਨਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਫ਼ ਪਾਣੀ ਅਤੇ ਸਿਹਤਮੰਦ ਵਾਤਾਵਰਨ ਮਿਲ ਸਕੇ।
ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਅਤੇ ਰਾਜਪਿਤਾ ਰਮਨ ਜੀ ਦੇ ਉਦੇਸ਼ਾਂ ਦੇ ਅਨੁਸਾਰ ਸਤਿਗੁਰੂ ਮਾਤਾ ਦੀ ਸਿੱਖਿਆਵਾਂ ਦਾ ਜੋ ਸਤਸੰਗਤ ਪ੍ਰੋਜੈਕਟ ਅੰਮ੍ਰਿਤ ਹਰ ਸਾਲ ਮਨਾਇਆ ਜਾ ਰਿਹਾ ਹੈ। ਇਸ ਸਾਲ ਵੀ ਸਤਿਗੁਰੂ ਦੀ ਮਾਤਾ ਦੀ ਕਿਰਪਾ ਦੇ ਨਾਲ ਹੁਸੈਨੀਵਾਲਾ ਬਾਰਡਰ ਤੇ ਸਾਰੀ ਸਾਧ ਸੰਗਤ ਸੇਵਾ ਦਲ ਦੇ ਮੈਂਬਰ ਰਲ ਮਿਲ ਕੇ ਇਸ ਨੂੰ ਬਹੁਤ ਸੁੰਦਰ ਢੰਗ ਦੇ ਨਾਲ ਨਿਭਾ ਰਹੇ ਨੇ ਇਸ ਸੇਵਾ ਨੂੰ। ਸਾਧ ਸੰਗਤ, ਇਹ ਜੋ ਪ੍ਰੋਜੈਕਟ ਹੈ, ਇਹ ਇੱਕ ਜਾਗਰਤੀ ਸਮਾਜ 'ਚ ਲਿਆਉਣ ਵਾਸਤੇ ਤਿਆਰ ਕੀਤਾ ਗਿਆ ਹੈ, ਜਿੱਥੇ ਸਵੱਛ ਜਲ ਤੇ ਸਵੱਛ ਮਨ ਦਾ ਜੋ ਪ੍ਰਸਤਾਵ ਦਿੱਤਾ ਗਿਆ ਹੈ, ਤਾਂ ਕਿ ਅਗਰ ਜਲ ਸਵੱਛ ਹੋਵੇਗਾ ਤਾਂ ਸਾਡੀ ਸਿਹਤ ਠੀਕ ਰਹੇਗੀ ਔਰ ਮਨ ਸਵੱਛ ਹੋਵੇਗਾ, ਸਾਡੀ ਵਿਚਾਰਧਾਰਾ ਠੀਕ ਬਣੀ ਰਹੇਗੀ ਔਰ ਸਮਾਜ ਨੂੰ ਇੱਕ ਚੰਗੀ ਸੋਚ ਵਾਲੇ ਇਨਸਾਨ ਮਿਲਣਗੇ, ਤਾਂ ਕਿ ਸਮਾਜ ਦੀ ਸੋਚ ਜੋ ਸਿਰਜਣਾ ਹੈ, ਉਹ ਬੜੇ ਸੋਹਣੇ ਢੰਗ ਨਾਲ ਬਣ ਜਾਏਗੀ। ਸਤਿਗੁਰੂ ਮਾਤਾ ਜੀ ਦਾ ਜੋ ਵਿਜ਼ਨ ਹੈ, ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਦੇ ਆਦੇਸ਼ਾਂ ਅਨੁਸਾਰ ਕਿ ਜੋ ਧਰਤੀ ਨੂੰ ਜਾਣ ਤੋਂ ਪਹਿਲਾਂ ਇੱਕ ਸਵਰਗ ਦਾ ਰੂਪ ਬਣ ਜਾਵੇ। ਅੱਜ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਹ ਸਤਸੰਗ ਜੋ ਪ੍ਰੋਜੈਕਟ ਅੰਮ੍ਰਿਤ ਹੈ, ਇਹਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਔਰ ਸਤਸੰਗ ਫਿਰੋਜ਼ਪੁਰ ਵਿਖੇ ਵੀ ਅੱਜ 23 ਫਰਵਰੀ ਨੂੰ ਇਹ ਸੈਲੀਬ੍ਰੇਟ ਕੀਤਾ ਜਾ ਰਿਹਾ। ਹੁਸੈਨੀਵਾਲਾ ਵਿਖੇ ਸਾਰੀ ਸਾਧ ਸੰਗਤ ਦੇ ਜੋ ਮੈਂਬਰ ਰਲ ਮਿਲ ਕੇ ਇਸ ਨੂੰ ਸੈਲੀਬ੍ਰੇਟ ਕਰ ਰਹੇ ਨੇ ਔਰ ਸਤਸੰਗ ਜੋ ਸੇਵਾ ਹੈ, ਇਹ ਬਰਾਬਰ ਨਿਭਾਈ ਜਾ ਰਹੀ ਹੈ। ਸਤਿਗੁਰੂ ਮਾਤਾ ਜੀ ਕਿਰਪਾ ਕਰਨ ਕਿ ਸਾਰਿਆਂ ਨੂੰ ਐਸੀ ਆਸ਼ੀਰਵਾਦ ਦੇਣ ਕਿ ਰਲ ਮਿਲ ਕੇ ਅਸੀਂ ਜੋ ਸਤਿਗੁਰੂ ਦਾ ਵਿਜ਼ਨ ਹੈ ਕਿ ਸਵੱਛ ਜਲ ਸਵੱਛ ਮਨ, ਇਹ ਹਰ ਜਗ੍ਹਾ ਉੱਤੇ ਇਹਦੀ ਸਾਧ ਸੰਗਤ ਸਮਾਜ ਵੀ ਅਨੁਕਰਨ ਅਨੁਸਰਨ ਕਰੇ, ਤਾਂ ਕਿ ਜੋ ਸਤਿਗੁਰੂ ਬਾਬਾ ਜੀ ਕਿਹਾ ਕਰਦੇ ਸੀਗੇ ਕਿ ਅਗਰ ਪ੍ਰਦੂਸ਼ਣ ਅੰਦਰ ਦਾ ਹੋ ਜਾਂ ਬਾਹਰ ਦਾ ਹੋ, ਉਹ ਸਾਧ ਸੰਗਤ ਸਭ ਲਈ ਹਾਨੀਕਾਰਕ ਹੈ। ਸਾਧ ਸੰਗਤ, ਐਸਾ ਹੀ ਜੋ ਸਤਿਗੁਰੂ ਮਾਤਾ ਜੀ ਸੁੰਦਰ ਸਮਾਜ ਨੂੰ ਸਿਰਜਣਾ ਦੇਣਾ ਚਾਹੁੰਦੇ ਨੇ, ਐਸਾ ਹੀ ਅੱਜ ਪ੍ਰਯਾਸ ਕੀਤਾ ਨਿਰੰਕਾਰੀ ਮਿਸ਼ਨ ਵੱਲੋਂ, ਚੈਰੀਟੇਬਲ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ ਹੈ।